ਜਨਮ ਜਨਮ ਕੇ Dukh ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਭਏ ਕਿਰਪਾਲ ਗੁਰੂ ਗੋਵਿੰਦਾ, ਸਗਲ ਮਨੋਰਥ ਪਾਏ। ਅਸਥਿਰ ਭਏ ਲਾਗ ਹਰ ਚਰਣੀ, ਗੋਬਿੰਦ ਕੇ ਗੁਣ ਗਾਏ। ਗੁਰ ਕੇ ਚਰਨ ਬਸੇ ਰਿੱਧ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗਾ ਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ, ਸਾਡੇ ਤੇ ਤਰਸ ਕੀਤਾ ਸਤਿਗੁਰੂ ਜੀ ਨੇ।
ਸਾਨੂੰ ਆਪਣੇ ਚਰਨਾਂ ਦੇ ਵਿੱਚ ਬਿਠਾ ਲਿਆ, ਆਪਣੀ ਗੋਦੀ ਦਾ ਨਿੱਘ ਬਖਸ਼ਿਆ ਹੈ, Gurbani ਨਾਲ ਜੋੜਿਆ ਹੈ। ਸੋ ਆਓ, ਜਿੱਥੇ ਤਨ ਕਰਕੇ ਹਾਜ਼ਰ ਹੋਏ ਆ, ਉੱਥੇ ਮਨ ਨੂੰ ਹਾਜ਼ਰ ਕਰੀਏ। ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ Gurbani ਸਾਨੂੰ ਉਪਦੇਸ਼ ਬਖਸ਼ਦੀ ਕਿ ਐ ਬੰਦੇ, ਐ ਮਨੁੱਖ, ਤੂੰ ਇਸ ਸੰਸਾਰ ਤੇ ਬੜੇ ਸਮਿਆਂ ਤੋਂ ਆ ਜਾ ਰਿਹਾ ਹੈ। ਕਦੇ ਆ ਜਾਣਾ, ਕਦੇ ਚਲਿਆ ਜਾਣਾ, ਕਦੇ ਆ ਜਾਣਾ, ਕਦੇ ਚਲਿਆ ਜਾਣਾ ਹੈ। ਇਹ ਜਿਹੜਾ ਕੰਮ ਫੜਿਆ ਹੋਇਆ ਬੰਦੇ ਨੇ, ਸਤਿਗੁਰੂ ਦੀ Gurbani ਕਹਿੰਦੀ ਹੈ, ਬਹੁਤੇ ਫੇਰ ਭਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਫੇਰ ਦਾ ਅਰਥ ਹੈ ਫੇਰੇ, ਜਿਵੇਂ ਬੰਦਾ ਚੱਕਰ ਲਾਉਂਦਾ ਨਾ, ਫੇਰਾ ਲਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਤੈਨੂੰ ਇਸ ਸੰਸਾਰ ਤੇ ਇਹ ਬੰਦੇ, ਇਹ ਮਨੁੱਖ ਫੇਰੇ ਲਾਉਂਦੇ ਨੂੰ ਬਹੁਤ ਯੁੱਗ ਬੀਤ ਗਏ, ਬੜੇ ਜਨਮ ਬੀਤ ਗਏ ਇਸ ਸੰਸਾਰ ਤੇ ਆਉਂਦੇ ਨੂੰ ਤੇ ਜਾਂਦੇ ਨੂੰ। ਇਹ ਖੇਡ ਬਣਾਈ ਹੈ ਨਾ ਪਰਮੇਸ਼ਰ ਨੇ, ਪਰਮਾਤਮਾ ਨੇ। ਇੱਕ ਆਉਂਦਾ ਇੱਕ ਜਾਂਦਾ, ਇੱਕ ਆਉਂਦਾ ਇੱਕ ਜਾਂਦਾ, ਸੰਸਾਰ ਤੇ ਇਹੀ ਖੇਡ ਲੱਗੀ ਹੋਈ ਹੈ। ਕੋਈ ਚਲਿਆ ਜਾਂਦਾ, ਕੋਈ ਆ ਜਾਂਦਾ, ਖੇਡ ਲੱਗੀ ਹੋਈ ਹੈ ਨਾ ਸੰਸਾਰ ਤੇ। ਅਸੀਂ ਹੁਣ ਇਸ ਸੰਸਾਰ ਸੰਸਾਰ ਤੇ ਆਏ ਹਾਂ, ਸਰੀਰ ਵਿੱਚ ਬੈਠੇ ਹਾਂ, ਤੇ ਐਦ ਜਦੋਂ ਸਰੀਰ ਦਾ ਜਿਹੜਾ ਸਾਡਾ ਇੱਥੇ ਰਹਿਣਾ ਸਮਾਂ ਜਿਹੜਾ ਸਮਾਪਤ ਹੋ ਗਿਆ, ਖਤਮ ਹੋ ਗਿਆ, ਫਿਰ ਸਾਨੂੰ ਜਾਣਾ ਪੈਣਾ। ਫਿਰ ਕੀਤੇ ਹੋਏ ਕਰਮਾਂ ਅਨੁਸਾਰ ਅਗਲਾ ਜਨਮ ਫਿਰ ਮਿਲ ਜਾਣਾ, ਫਿਰ ਆਉਣਾ ਪੈਣਾ। ਕੀ ਪਤਾ ਪਿੱਛੇ ਕਿੰਨੇ ਜਨਮ ਕਿਹੜੀਆਂ-ਕਿਹੜੀਆਂ ਜੂਨਾਂ ਵਿੱਚ ਆਏ, ਕੀ ਪਤਾ ਅੱਗੇ ਹਜੇ ਕਿੰਨੇ ਜਨਮ ਕਿਹੜੀਆਂ-ਕਿਹੜੀਆਂ ਜੂਨਾਂ ਵਿੱਚ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਆ ਨਾ, ਚੌਰਾਸੀ ਲੱਖ ਜੂਨ ਪਾਈ, ਚੌਰਾਸੀ ਲੱਖ ਜੂਨ ਬਣਾਈ ਹੈ। ਸਾਇੰਸ ਨੇ ਤਾਂ ਅਜੇ ਖੋਜੀਆਂ ਹੀ ਨਹੀਂ ਇਹ ਸਾਰੀਆਂ। ਸਤਿਗੁਰੂ ਦੀ Gurbani ਨੇ ਕਿੰਨਾ ਸਮਾਂ ਪਹਿਲਾਂ ਹੀ ਕਹਿ ਦਿੱਤਾ, ਕਿਉਂਕਿ ਉਹ ਅਕਾਲ ਪੁਰਖ ਪਰਮੇਸ਼ਰ, ਉਹਦੇ ਹੁਕਮ ਅੰਦਰ ਹੀ ਇਹ ਸਾਰਾ ਕੁਝ ਬਣਿਆ ਨਾ। ਤੇ Gurbani ਉਹਦੀ ਤਿੰਨ ਕਾਲ ਸੱਤ ਹੈ, ਪਿੱਛੇ, ਹੁਣ ਤੇ ਆਉਣ ਵਾਲੇ ਸਮੇਂ ਵਿੱਚ ਤਿੰਨ ਕਾਲ ਸੱਤ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰਹਿੰਦੇ ਸੰਸਾਰ ਤਿੱਕਰ ਕਲਯੁਗ ਭਾਵੇਂ ਕਿੰਨਾ ਹੀ ਵੱਧ ਜਾਵੇ, Gurbani ਨੇ ਹਮੇਸ਼ਾ ਸੱਚ ਹੀ ਰਹਿਣਾ, ਨਾਮ ਨੇ ਹਮੇਸ਼ਾ ਸੱਚ ਹੀ ਰਹਿਣਾ ਹੈ। ਤੇ ਜਿਹੜੇ ਨਾਮ ਨਾਲ ਜੁੜਦੇ ਰਹੇ ਉਹਨਾਂ ਦਾ ਭਲਾ ਹੁੰਦਾ ਹੀ ਰਹਿਣਾ।
ਇਹ ਨਹੀਂ ਵੀ ਕਲਯੁਗ ਦਾ ਭਿਆਨਕ ਸਮਾਂ ਆ ਗਿਆ ਜੀ, ਇਸ ਕਲਯੁਗ ਵੱਧ ਗਿਆ, ਲੋਕਾਂ ਦੇ ਅੰਦਰ ਬੇਈਮਾਨੀ, ਠੱਗੀ, ਚੋਰੀ ਆਦਿਕ ਵੱਧ ਗਈ ਹੈ ਤੇ Gurbani ਦਾ ਅਸਰ ਘਟ ਗਿਆ, ਨਾਮ ਦਾ ਅਸਰ ਘਟ ਗਿਆ। ਨਹੀਂ, ਨਾਮ ਵਿੱਚ ਓਨੀਆਂ ਹੀ ਬਰਕਤਾਂ ਹਨ, ਸਗੋਂ ਕਲਯੁਗ ਦੇ ਭਿਆਨਕ ਸਮੇਂ ਅੰਦਰ ਨਾਮ ਦਾ ਫਲ ਜ਼ਿਆਦੇ ਹੈ। ਨਾਮ ਦਾ ਫਲ ਜ਼ਿਆਦੇ ਹੈ। ਥੋੜੇ ਤੋਂ ਥੋੜਾ ਸਮਾਂ ਜਪਿਆ ਨਾਮ ਬਹੁਤਾ ਫਲ ਦਿੰਦਾ। ਸਗੋਂ ਸਤਯੁਗ ਵਿੱਚ ਇੰਨਾ ਫਲ ਨਹੀਂ ਮਿਲਦਾ ਸੀ, ਨਾਮ ਜਪੇ ਦਾ ਬਹੁਤ ਯਤਨ ਕਰਨੇ ਪੈਂਦੇ ਸੀ। ਦੁਆਪਰ ਤ੍ਰੇਤੇ ਵਿੱਚ ਬਹੁਤ ਯਤਨ ਕਰਨੇ ਪੈਂਦੇ ਸੀ, ਪਰ ਕਲਯੁਗ ਦਾ ਤਾਂ ਐਡਾ ਸੌਖਾ ਮਾਰਗ ਕਰ ਦਿੱਤਾ ਵੀ ਤੂੰ ਆਪਣੇ ਘਰ ਵਿੱਚ ਰਹਿ ਕੇ, ਆਪਣੇ ਗ੍ਰਹਿਸਥ ਜੀਵਨ ਵਿੱਚ ਰਹਿ ਕੇ ਨਾਮ ਜਪ। ਨਾਨਕ ਸਤਿਗੁਰ ਭੇਟਿਆ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚ ਹੀ ਹੋਵੈ ਮੁਕਤ। ਤੈਨੂੰ ਘਰ ਬੈਠੇ ਨੂੰ ਸਭ ਕੁਝ ਪ੍ਰਾਪਤ ਹੋ ਜਾਣਾ। ਐਡਾ ਸਖਾਲ ਮਾਰਗ ਸਾਨੂੰ, ਸੌਖਾ ਮਾਰਗ ਸਤਿਗੁਰੂ ਨੇ ਦਿੱਤਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਨਾਮ ਜਪਾਂਗੇ ਫੇਰ ਆਵਾਗਮਨ ਦਾ ਜਿਹੜਾ ਚੱਕਰ ਹੈ ਨਾ ਖਤਮ ਹੋਣਾ, ਆਉਣ ਜਾਣ ਦਾ ਜਿਹੜਾ ਚੱਕਰ ਲੱਗਿਆ ਹੋਇਆ ਇਹ ਫੇਰ ਖਤਮ ਹੋਣਾ, ਓਨਾ ਚਿਰ ਮੁੱਕਣਾ ਨਹੀਂ ਜਿੰਨਾ ਚਿਰ ਅਸੀਂ ਆਪ ਆਪਣੇ ਵਾਸਤੇ ਆਪਣੀ ਜੀਭ ਨਾਲ ਨਾਮ ਨਹੀਂ ਜਪਦੇ। ਜਿੰਨਾ ਚਿਰ ਅਸੀਂ ਆਪ ਜਦੋਂ ਪ੍ਰਸ਼ਾਦਾ ਛਕਦੇ ਹਾਂ ਨਾ, ਪੇਟ ਦੀ ਪੂਰਤੀ ਵਾਸਤੇ ਪ੍ਰਸ਼ਾਦਾ ਸਾਨੂੰ ਆਪ ਛਕਣਾ ਪੈਂਦਾ ਹੈ। ਇਹ ਤਾਂ ਨਹੀਂ ਕਹਿੰਦੇ ਵੀ ਜੀ ਫਲਾਨਾ ਸਿਆ ਤੂੰ ਛਕ ਲਾ ਪ੍ਰਸ਼ਾਦਾ ਤੇ ਮੈਨੂੰ ਇਹਦਾ ਅਸਰ ਮਿਲ ਜੂ, ਨਹੀਂ ਮਿਲਦਾ ਹੀ ਨਹੀਂ। ਜੇ ਤੂੰ ਪ੍ਰਸ਼ਾਦਾ ਛਕੇਂਗਾ ਤੇਰੇ ਸਰੀਰ ਨੂੰ ਖੁਰਾਕ ਲੱਗੂ, ਇਸੇ ਤਰ੍ਹਾਂ ਨਾਮ ਜਪੇਂਗਾ ਤੇ ਤੇਰੀ ਆਤਮਾ ਨੂੰ ਉਹਦਾ ਆਨੰਦ ਮਿਲਣਾ ਹੈ। ਸਰੀਰ ਦੀ ਖੁਰਾਕ ਪ੍ਰਸ਼ਾਦਾ ਪਾਣੀ ਹੈ ਤੇ ਆਤਮਾ ਦੀ ਖੁਰਾਕ ਪ੍ਰਮਾਤਮਾ ਦਾ ਨਾਮ ਹੈ। ਤੇ ਜਦੋਂ ਇਹ ਪਰਮਾਤਮਾ ਦਾ ਨਾਮ ਸਾਡੀ ਆਤਮਾ ਨੂੰ ਮਿਲਦਾ ਹੈ ਨਾ, ਤੇ ਤਾਂ ਹੀ ਫਿਰ ਇਹ ਮੁਕਤ ਹੁੰਦੀ ਹੈ, ਆਵਾਗਮਨ ਦੇ ਚੱਕਰਾਂ ਤੋਂ ਤਾਂ ਹੀ ਬਚ ਸਕਦੀ ਹੈ। ਨਹੀਂ ਤਾਂ ਜੇ ਬੰਦਾ ਕਹੇ ਜੀ ਮੈਂ ਇੱਥੇ ਬਹੁਤ ਕੁਝ ਬਣਾਇਆ, ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾ ਲਈਆਂ, ਐਡੀ ਜ਼ਮੀਨ ਜਾਇਦਾਦ ਧਨ ਦੌਲਤ ਬਣਾ ਲਈ, ਆਤਮਾ ਦਾ ਤਾਂ ਕਿਸੇ ਕੰਮ ਦੀ ਨਹੀਂ ਇਹ। ਆਤਮਾ ਤਾਂ ਉਡਾਰੀ ਮਾਰ ਜਾਂਦੀ, ਸਰੀਰ ਦੇ ਵਿੱਚੋਂ ਨਿਕਲ ਜਾਂਦੀ ਸਕਿੰਟ ਦੇ ਸੌਵੇਂ ਹਿੱਸੇ ਵਿੱਚ। ਜਿਵੇਂ ਆਪਾਂ ਕੱਲ੍ਹ ਵਿਚਾਰਾਂ ਕੀਤੀਆਂ ਸੀ, ਇਹ ਉੱਡਣ ਲੱਗੀ ਮਿੰਟ ਮਾਰਦੀ ਹੈ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਇਹ ਸਰੀਰ ਤੋਂ ਪਰੇ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਫਿਰ ਆਤਮਾ ਵਾਸਤੇ ਤਾਂ ਨਹੀਂ ਸਾਰਾ ਕੁਝ ਘਰ ਪਾਇਆ ਹੈ, ਆਤਮਾ ਵਾਸਤੇ ਨਹੀਂ, ਇਹ ਸਰੀਰ ਵਾਸਤੇ ਹੈ। ਸਰੀਰ ਦੇ ਸੁੱਖਾਂ ਵਾਸਤੇ ਕਿੰਨੇ ਘਰ ਵਿੱਚ ਸਾਧਨ ਹੁੰਦੇ ਆ। ਹੁਣ ਆਪਾਂ ਦੇਖਦੇ ਹਾਂ ਨਾ, ਰਸੋਈ ਦੇ ਵਿੱਚ ਹੀ ਸਾਰਾ ਕੁਝ, ਇੱਕ ਬਟਨ ਛੱਡੋ ਅੱਗ ਪੈਦਾ ਹੋ ਜਾਂਦੀ ਹੈ, ਇੱਕ ਬਟਨ ਛੱਡੋ ਗਰਮ ਪਾਣੀ ਆਉਂਦਾ ਹੈ। ਕਿੰਨੀਆਂ ਸੁੱਖ ਸੁਵਿਧਾ ਸਰੀਰ ਵਾਸਤੇ, ਪਰ ਸਤਿਗੁਰੂ ਜੀ ਕਹਿੰਦੇ ਮਨ ਵਾਸਤੇ, ਆਤਮਾ ਵਾਸਤੇ ਵੀ ਕੁਝ ਕਰ ਲਈ। ਆਤਮਾ ਵਾਸਤੇ ਪਰਮਾਤਮਾ ਦਾ ਨਾਮ, ਇਹ ਪਰਮੇਸ਼ਰ ਦਾ ਨਾਮ। ਆ ਜਿਹੜੀਆਂ ਸੁਵਿਧਾ ਹੈ ਸਰੀਰ ਨੂੰ ਸੁਖੀ ਕਰ ਸਕਦੀਆਂ, ਪਰ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਹੈ ਨਾ ਜਿਹੜਾ ਆਤਮਾ ਨੂੰ ਸੁਖੀ ਕਰਦਾ, ਮਨ ਨੂੰ ਸੁਖੀ ਕਰਦਾ ਹੈ, ਮਨ ਨੂੰ ਆਵਾਗਮਨ ਦੇ ਚੱਕਰਾਂ ਤੋਂ ਬਚਾਉਂਦਾ ਹੈ, ਮਨ ਨੂੰ ਟੇਢੀਆਂ ਮੇਢੀਆਂ ਜੂਨਾਂ 'ਚ ਜਾਣ ਤੋਂ ਬਚਾਉਂਦਾ ਹੈ। ਆਤਮਾ ਨੂੰ ਪਰਮਾਤਮਾ ਦਾ ਨਾਮ ਹੀ ਬਚਾ ਸਕਦਾ, ਹੋਰ ਕੋਈ ਚੀਜ਼ ਨਹੀਂ ਬਚਾ ਸਕਦੀ। ਆ ਦੁਨੀਆ ਤੇ ਜੋ ਵੀ ਅਸੀਂ ਕੀਤਾ ਇਹ ਬਸ ਇੱਥੇ ਹੀ ਰਹਿ ਜਾਣਾ, ਇਹ ਸਰੀਰ ਦੇ ਨਾਲ ਹੀ ਖਤਮ। ਆਤਮਾ ਸਰੀਰ ਚੋਂ ਨਿਕਲੀ, ਸਭ ਕੁਝ ਮਿੱਟੀ, ਸਭ ਕੁਝ ਖਤਮ, ਬਗਾਨਾ ਹੋ ਜਾਣਾ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਹੜਾ ਤੂੰ ਨਾਮ ਜਪਦਾ ਨਾ ਆਪਣੀ ਰਸਨਾ ਨਾਲ, ਆਪਣੇ ਵਾਸਤੇ, ਇਹ ਤੇਰੇ ਨਾਲ ਰਹਿਣਾ। ਨਾ ਇਹ ਧਨ ਡੂਬੈ, ਨਾ ਇਸ ਧਨ ਕੋ ਮਿਲੈ ਸਜਾਏ। ਇਹਨੇ ਤੈਨੂੰ ਡੁੱਬਣ ਨਹੀਂ ਦੇਣਾ ਇਸ ਹਰੀ ਦੇ ਨਾਮ ਨੇ, ਨਾ ਇਹਨੇ ਤੈਨੂੰ ਸਜ਼ਾ ਕੋਈ ਹੋਣ ਦੇਣੀ ਹੈ। ਧਰਮਰਾਜ ਦੀ ਕਚਹਿਰੀ ਵਿੱਚ ਸਜ਼ਾ ਵੀ ਨਹੀਂ ਹੋਣ ਦੇਣੀ ਇਸ ਨਾਮ ਨੇ ਸਾਨੂੰ ਕੋਈ। ਸਾਰੀਆਂ ਸਜ਼ਾਵਾਂ ਤੋਂ ਮੁਕਤ ਕਰ ਦੇਣਾ ਹੈ, ਸਾਰੇ ਬੰਧਨਾਂ ਤੋਂ ਮੁਕਤ ਕਰ ਦੇਣਾ ਇਸ ਪਰਮੇਸ਼ਰ ਦੇ ਨਾਮ ਨੇ। ਇਸ ਕਰਕੇ ਅਸੀਂ ਜਪਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਆਉਂਦੇ ਨੂੰ ਬਹੁਤ ਚਿਰ ਹੋ ਗਿਆ ਇਸ ਸੰਸਾਰ ਤੇ, ਕਦੇ ਆ ਜਾਣਾ ਕਦੇ ਚਲਿਆ ਜਾਣਾ, ਅੱਜ ਦਾ ਨਹੀਂ। ਅਸੀਂ ਤਾਂ ਕਹਿੰਦੇ ਜੀ ਇਸ ਵਾਰ ਇਸ ਦਿਨ ਸਾਡਾ ਇਸ ਸੰਸਾਰ ਤੇ ਜਨਮ ਹੋਇਆ, ਪਰ ਸਤਿਗੁਰੂ ਜੀ ਕਹਿੰਦੇ ਨਹੀਂ, ਤੇਰਾ ਜਨਮ ਬਹੁਤ ਸਮੇਂ ਦਾ ਹੋਇਆ ਹੈ, ਉਹ ਤਾਂ ਤੈਨੂੰ ਦਿਸਦਾ ਹੀ ਨਹੀਂ, ਇਹ ਸਰੀਰ ਦਾ ਜਨਮ ਹੈ। ਇਹ ਤਾਂ ਤੂੰ ਸੰਸਾਰ ਤੇ ਪਹਿਲਾ ਸਵਾਸ ਲਿਆ, ਜਨਮ ਤਾਂ ਤੇਰਾ ਬੜੇ ਸਮਿਆਂ ਦਾ ਹੋਇਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ। ਕਿਤੇ ਫਿਰਦਾ ਫਿਰਦਾ ਕਿਤੇ ਕਰੋੜਾਂ ਸਾਲਾਂ ਬਾਅਦ ਇਹ ਮਨੁੱਖਾ ਜਾਮਾ ਮਿਲਿਆ। ਚੁਰਾਸੀ ਲੱਖ ਜੂਨ ਭੋਗਣ ਤੋਂ ਬਾਅਦ ਮਹਾਂਪੁਰਖ ਦੱਸਦੇ ਹੁੰਦੇ, ਕਹਿੰਦੇ ਇਹ ਕਈ ਵਾਰ ਤਾਂ ਐਸਾ ਵੀ ਇਹਨੂੰ ਜਨਮ ਮਿਲਿਆ ਵੀ ਦਿਨ 'ਚ ਕਈ ਕਈ ਵਾਰ ਮਰਿਆ, ਕਈ ਕਈ ਵਾਰ ਇਹ ਸਰੀਰ ਇਹਨੇ ਛੱਡਿਆ। ਕਈਆਂ ਦੀ ਆਪਾਂ ਦੇਖਦੇ ਹਾਂ ਨਾ ਹੁਣ ਜੀਵਾ ਜੰਤੂ ਨਿੱਕੇ ਨਿੱਕੇ ਬਰੀਕ, ਕਈਆਂ ਦੀ ਉਮਰ ਹੀ ਥੋੜ੍ਹੇ ਪਲਾਂ ਦੀ ਹੈ, ਦੋ ਤਿੰਨ ਸਕਿੰਟਾਂ ਦੀ ਉਮਰ, ਕਈਆਂ ਦੀ ਪੰਜ ਮਿੰਟਾਂ ਦੀ ਉਮਰ, ਕਈਆਂ ਦੀ ਇੱਕ ਘੰਟੇ ਦੀ ਉਮਰ, ਕਈਆਂ ਦੀ ਦੋ ਘੰਟਿਆਂ ਦੀ ਉਮਰ। ਇਸੇ ਤਰ੍ਹਾਂ ਉਮਰਾਂ ਨਾ ਵੱਖੋ ਵੱਖਰ ਵੱਖੋ ਵੱਖਰੀਆਂ ਉਮਰਾਂ ਹਨ। ਸਾਰਿਆਂ ਦੀਆਂ ਜੂਨਾਂ ਦੇ ਵਿੱਚ ਤੂੰ ਜਾ ਕੇ ਆਇਆ। ਕਈ ਜਨਮ ਭਏ ਕੀਟ ਪਤੰਗਾ, ਕੀਟ ਪਤੰਗਿਆਂ ਵਿੱਚ ਵੀ ਗਿਆ, ਜਾ ਕੇ ਆਇਆ, ਫੇਰਾ ਲਾ ਕੇ ਆਇਆ, ਉਹ ਵੀ ਸਰੀਰ ਧਾਰਨ ਕੀਤੇ ਤੂੰ, ਨਿੱਕੇ ਨਿੱਕੇ ਕੀਟ ਪਤੰਗੇ। ਕਈ ਜਨਮ ਗੱਜ ਹਾਥੀ, ਕਿੱਡੇ ਕਿੱਡੇ ਸਰੀਰ ਧਾਰਨ ਕੀਤੇ, ਮੀਨ ਮੱਛੀ ਕੁਰੰਗਾ, ਹਿਰਨ ਵੀ ਬਣਿਆ। ਸਤਿਗੁਰੂ ਜੀ ਕਹਿੰਦੇ ਕਈ ਜਨਮ ਪੰਖੀ ਉੱਡਣ ਵਾਲੇ ਜਾਨਵਰ, ਸਰਪ ਸੱਪ ਪੇਟ ਰਗੜ ਕੇ ਤੁਰਦਾ ਨਾ ਜ਼ਮੀਨ ਤੇ, ਆਪਾਂ ਦੇਖਦੇ ਹੱਥ ਹੀ ਨਹੀਂ ਦਿੱਤੇ, ਪੈਰ ਨਹੀਂ ਦਿੱਤੇ।
ਕਈ ਜਨਮ ਪੰਖੀ ਸਰਪ ਸੱਪ ਬਣਿਆ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਈ ਜਨਮ ਤੂੰ ਪਹਾੜਾਂ ਦੇ ਵੀ ਸੰਸਾਰ ਤੇ ਆਇਆ, ਪੱਥਰ ਵੀ ਇੱਕ ਜੂਨ ਹੈ, ਬ੍ਰਿਖ ਪੇੜ ਪੌਦੇ ਜਿਹੜੀ ਧਰਤੀ ਵਿੱਚੋਂ ਉਗਦੀ ਹੈ ਬਨਸਪਤੀ, ਇਹ ਵੀ ਇੱਕ ਜੂਨ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਉਂਦੇ ਨੂੰ ਤੈਨੂੰ ਬਹੁਤ ਸਮਾਂ ਹੋ ਗਿਆ, ਇਹਨਾਂ ਦੇ ਵਿੱਚ ਵੀ ਆਉਂਦਾ ਰਿਹਾ, ਪਰ ਆ ਮਨੁੱਖਾ ਜਾਮਾ ਮਿਲਿਆ ਨਾ ਜਿਹੜਾ ਬੰਦੇ ਦਾ ਸਰੀਰ, ਇਹ ਬੜੇ ਸਮਿਆਂ ਬਾਅਦ ਮਿਲਿਆ। ਜੇ ਇਹ ਇੱਕ ਵਾਰ ਹੱਥੋਂ ਨਿਕਲ ਗਿਆ, ਚਲਾ ਗਿਆ, ਫੇਰ ਦੁਬਾਰਾ ਬੜਾ ਸਮਾਂ ਉਡੀਕ ਕਰਨੀ ਪੈਣੀ ਆ, ਟੇਢੀਆਂ ਮੇਢੀਆਂ ਜੂਨਾਂ ਦੇ ਵਿੱਚ ਜਾ ਕੇ ਦੁੱਖ ਭੋਗਣੇ ਪੈਣੇ ਆ। ਨਰਕ ਇਹਨੂੰ ਹੀ ਕਿਹਾ ਨਾ। ਹੁਣ ਇੱਕ ਸੰਸਾਰ ਤੇ ਜਾਨਵਰ ਆਇਆ, ਕਿਹੜੀ ਉਹਨੂੰ ਜੂਨ ਮਿਲ ਗਈ? ਕੁੱਤੇ ਦੀ ਜੂਨ ਮਿਲ ਗਈ। ਸੰਵਿਧਾਨ ਅਨੁਸਾਰ ਧਰਮਰਾਜ ਦੀ ਕਚਹਿਰੀ ਵਿੱਚ ਜਦੋਂ ਹਿਸਾਬ ਕਿਤਾਬ ਹੋਇਆ, ਲੇਖਾ ਜੋਖਾ ਹੋਇਆ ਤੇ ਕਹਿ ਦਿੱਤਾ ਵੀ ਇਹਨੂੰ ਆਇਸ ਜੂਨ ਵਿੱਚ ਪਾ ਦਿਓ। ਇਹ ਕੋਈ ਮੀਟਿੰਗਾਂ ਨਹੀਂ ਰੱਖੀਆਂ ਜਾਂਦੀਆਂ ਵੀ ਬਹੁਤ ਸਮਾਂ ਲੱਗਿਆ ਜੀ ਫਿਰ ਕਿਤੇ ਨਿਚੋੜ ਨਿਕਲਿਆ ਵੀ ਕਿਹੜੀ ਜੂਨ ਵਿੱਚ ਪਾਉਣਾ। ਇਹ ਮਿੰਟਾਂ ਸਕਿੰਟਾਂ ਵਿੱਚ ਹੀ ਹੋ ਜਾਂਦਾ ਸਭ ਕੁਝ, ਉਹਦਾ ਸਿਸਟਮ ਹੀ ਐਸਾ ਮਾਲਕ ਪਰਮੇਸ਼ਰ ਦਾ। ਕੋਈ ਬੰਦੇ ਨਹੀਂ ਪਾਉਣੇ ਪੈਂਦੇ ਵੀ ਇਹਨੂੰ ਸੋਚੋ ਜੀ ਕਿਹੜੀ ਜੂਨ ਵਿੱਚ ਪਾਵਾਂਗੇ, ਨਹੀਂ, ਉਹ ਮਾਲਕ ਪਰਮੇਸ਼ਰ ਦਾ ਸਕਿੰਟਾਂ ਦੇ ਸੌਮਿਆਂ ਹਿੱਸਿਆਂ ਵਿੱਚ ਹੀ ਸਭ ਕੁਝ ਨਿਚੋੜ ਨਿਕਲ ਜਾਂਦਾ ਹੈ। ਚੱਲ ਵੀ ਅੱਗੇ। ਇਸ ਤਰ੍ਹਾਂ ਕਰਕੇ ਸਤਿਗੁਰੂ ਜੀ ਕਹਿੰਦੇ ਫਿਰ ਅੱਗੇ ਤੋਰ ਦਿੱਤਾ ਜਾਂਦਾ ਹੈ। ਸੋਚਾਂ ਤਾਂ ਸਾਡੇ ਅੰਦਰ ਚੱਲਦੀਆਂ ਨਾ, ਵਿਚਾਰਾਂ ਤਾਂ ਸਾਡੇ ਅੰਦਰ ਚੱਲਦੀਆਂ, ਉਹਦੇ ਹੁਕਮ ਵਿੱਚ ਕੋਈ ਵਿਚਾਰ ਨਹੀਂ। ਉਹਦੇ ਜਿਹੜੇ ਕਾਰਜ ਹੈ ਉਹਨਾਂ ਦੇ ਵਿੱਚ ਕੋਈ ਮੀਟਿੰਗ ਨਹੀਂ, ਉਹ ਕਿਸੇ ਨੂੰ ਨਹੀਂ ਪੁੱਛਦਾ। ਉਹ ਕੋ ਉਹਨੇ ਡਿਊਟੀਆਂ ਲਾ ਰੱਖੀਆਂ ਸਭ ਦੀਆਂ ਵੀ ਤੂੰ ਆਹ ਕਰਨਾ, ਤੂੰ ਆਹ ਕਰਨਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ ਤੂੰ ਸੰਸਾਰ ਤੇ ਤੈਨੂੰ ਆਉਂਦੇ ਨੂੰ ਬਹੁਤ ਯੁੱਗ ਬੀਤ ਗਏ, ਆ ਮਨੁੱਖਾ ਜਾਮਾ ਮਿਲਿਆ। Gurbani ਸਾਡੇ ਵਾਸਤੇ ਹੀ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕਰ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਆ। ਸਾਡੇ ਵਾਸਤੇ ਹੀ ਉਪਦੇਸ਼ ਆ ਬੰਦੇ ਨੂੰ ਹੀ, ਤੇ ਸਤਿਗੁਰੂ ਜੀ ਅੱਜ ਸਾਨੂੰ ਹੀ ਉਪਦੇਸ਼ ਕਰ ਰਹੇ ਆ ਵੀ ਜਿਹੜੇ ਤੇਰੇ ਸਿਰ ਤੇ ਜਨਮਾਂ ਜਨਮਾਂ ਦੇ ਦੁੱਖ ਲੱਦੇ ਹੋਏ ਆ ਨਾ, ਇਹ ਮਿਟਣਗੇ ਕਿਵੇਂ? ਫਿਰ ਸਾਡੇ ਮਨ ਵਿੱਚ ਖਿਆਲ ਆਉਣਾ ਜੀ ਬਚੀਏ ਕਿਵੇਂ ਇਸ ਆਵਾਗਮਨ ਦੇ ਚੱਕਰ ਤੋਂ, ਚੁਰਾਸੀ ਲੱਖ ਜੂਨ ਤੋਂ, ਇਹਨਾਂ ਪਾਪਾਂ ਤੋਂ, ਮਾੜੇ ਕਰਮਾਂ ਤੋਂ ਜਿਹੜੇ ਸਾਡੇ ਸਿਰਾਂ ਤੇ ਭਾਰ ਲੱਦੇ ਹੋਏ ਆ, ਇਹਨਾਂ ਤੋਂ ਬਚੀਏ ਕਿਵੇਂ? ਸਤਿਗੁਰੂ ਤੋਂ ਪੁੱਛੀਏ। ਸਤਿਗੁਰੂ ਨਾਲੋਂ ਵੱਡਾ ਕੋਈ ਸਲਾਹਕਾਰ ਨਹੀਂ ਹੈ, ਸਤਿਗੁਰੂ ਨਾਲੋਂ ਵੱਡਾ ਕੋਈ ਸਾਡਾ ਸਹਾਈ ਨਹੀਂ ਹੈ। ਅਸੀਂ ਹਰ ਗੱਲ ਸਤਿਗੁਰੂ ਨੂੰ ਪੁੱਛ ਕੇ ਚੱਲੀਏ ਤੇ ਕਦੇ ਧੋਖਾ ਨਹੀਂ ਖਾਂਦੇ, ਕਦੇ ਕੁਰਾਹੀ ਨਹੀਂ ਪੈਂਦੇ। ਬਦਕਿਸਮਤੀ ਸਾਡੀ, ਅਸੀਂ ਗੁਰੂ ਕੋਲ ਆ ਕੇ ਕਦੇ ਪੁੱਛਿਆ ਹੀ ਨਹੀਂ। ਦੁਨੀਆ ਦੀਆਂ ਸਲਾਹਾਂ ਬਹੁਤ ਲੈ ਲੈਂਦੇ ਹਾਂ, ਪਰ ਗੁਰੂ ਦੇ ਕੋਲ ਆ ਕੇ ਕਦੇ ਬੇਨਤੀ ਨਹੀਂ ਕੀਤੀ, ਸਤਿਗੁਰੂ ਕਿਰਪਾ ਕਰ ਮੈਨੂੰ ਵੀ ਬਖਸ਼ ਲੈ ਤੇ ਮੈਨੂੰ ਵੀ ਸਿੱਧੇ ਰਸਤੇ ਪਾ ਦੇ। ਸਤਿਗੁਰੂ ਕੋਲ ਆ ਕੇ ਕਦੇ ਅਰਦਾਸ ਨਹੀਂ ਕੀਤੀ। ਜੇ ਤੂੰ ਕਰਦਾ ਫਿਰ ਕਦੇ ਕੁਰਾਹੇ ਨਾ ਪੈਂਦਾ, ਜੇ ਤੂੰ ਕਰਦਾ ਫਿਰ ਕਦੇ ਦੁੱਖਾਂ ਵਿੱਚ ਨਾ ਡਿੱਗਦਾ।
ਦੁੱਖਾਂ ਵਿੱਚ ਡਿੱਗਿਆ ਹੀ ਤਾਂ ਤੂੰ ਦੁਨੀਆ ਦੀਆਂ ਸਲਾਹਾਂ ਲਈਆਂ। ਆਪਣੇ ਗੁਰੂ ਦੀ ਸਲਾਹ ਲੈ, ਆਪਣੇ ਗੁਰੂ ਨੂੰ ਪੁੱਛ ਕੇ ਚੱਲ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਤਾਂ ਸਾਰੇ ਕਾਰਜ ਸਵਾਰ ਦਿੰਦਾ। ਦੁਨੀਆ ਦੇ ਕਾਰਜ ਤਾਂ ਗੁਰੂ ਨੇ ਸਵਾਰਨੇ ਸਵਾਰਨੇ, ਗੁਰੂ ਤਾਂ ਤੇਰਾ ਆ ਮਨੁੱਖਾ ਜਾਮੇ ਵਾਲਾ ਕਾਰਜ ਵੀ ਸਵਾਰ ਦਿੰਦਾ ਹੈ, ਜਨਮ ਸਫਲਾ ਕਰ ਦਿੰਦਾ ਗੁਰੂ ਸਾਡਾ। ਇਸ ਕਰਕੇ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਉਪਦੇਸ਼ ਬਖਸ਼ਦੇ ਸਤਿਗੁਰੂ ਜੀ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਅੰਦਰ ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਆ। ਸੋਰਠ ਰਾਗ ਅੰਦਰ ਛੇ ਸੌ ਅਠਾਰਾਂ ਪਵਿੱਤਰ ਰੰਗ ਤੇ ਸਤਿਗੁਰੂ ਦੀ ਬਾਣੀ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਜਨਮ ਜਨਮ ਕੇ Dukh ਨਿਵਾਰੈ, ਸੂਕਾ ਮਨ ਸਾਧਾਰੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਜਨਮ ਜਨਮ ਕੇ Dukh ਨਿਵਾਰੈ। ਜਨਮ ਜਨਮ ਦਾ ਅਰਥ ਅਸੀਂ ਸਮਝ ਲਿਆ ਵੀ ਜਨਮਾਂ ਜਨਮਾਂ ਦੇ ਸਾਡੇ ਸਿਰ ਤੇ ਜਿਹੜਾ ਭਾਰ ਲੱਦਿਆ ਹੋਇਆ ਨਾ ਦੁੱਖਾਂ ਦਾ, ਪਾਪਾਂ ਦਾ, ਕਦੇ ਕਿਸੇ ਜੂਨ ਵਿੱਚ ਗਏ ਉੱਥੋਂ ਮਾੜੇ ਕਰਮ ਕੀਤੇ, ਪਾਪ ਇਕੱਠੇ ਕੀਤੇ, ਕਦੇ ਕਿਸੇ ਜੂਨ ਵਿੱਚ ਉਹਨਾਂ ਦਾ ਦੁੱਖ ਨਾਲ ਹੀ ਤੁਰਿਆ ਫਿਰਦਾ ਹੈ, ਉਹਨਾਂ ਦਾ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਨਾਲ ਹੀ ਤੁਰਿਆ ਫਿਰਦਾ ਹੈ। ਜਨਮਾਂ ਜਨਮਾਂ ਦੇ ਦੁੱਖ ਸਾਡੇ ਸਿਰ ਉੱਤੇ ਲੱਗੇ ਹੋਏ ਆ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਆ ਨਾ, ਉਹ ਪੂਰਨ ਵੈਦ ਹੈ, ਪੂਰਾ ਵੈਦ ਆ ਉਹ ਗੁਰੂ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਕੋਈ ਗੁਰੂ ਦਾ ਨਾਮ ਜਪਦਾ, ਵਾਹਿਗੁਰੂ ਦਾ ਸਿਮਰਨ ਕਰਦਾ ਹੈ ਨਾ, ਤੇ ਸਤਿਗੁਰੂ ਦੇ ਵਿੱਚ ਐਸੀ ਪਾਵਰ ਹੈ, ਉਹਦੇ ਨਾਮ ਵਿੱਚ ਐਸੀ ਪਾਵਰ ਹੈ, ਜਿਹੜਾ ਵੀ ਨਾਮ ਜਪਦਾ ਹੈ ਉਹਦੇ ਦੁੱਖਾਂ ਦਾ ਭਾਰ ਸਿਰ ਤੋਂ ਲਹਿਣ ਲੱਗ ਪੈਂਦਾ, ਕੱਟਣ ਕੱਟੇ ਜਾਂਦੇ ਉਹਦੇ ਦੁੱਖ। ਜਿਵੇਂ ਜਿਵੇਂ ਨਾਮ ਜਪਦੇ ਆ ਨਾ ਅਸੀਂ ਜੀਭ ਨਾਲ, ਸਹਿਜੇ ਸਹਿਜੇ ਪਿਆਰ ਨਾਲ ਆਨੰਦ ਲੈ ਕੇ ਜਦੋਂ ਅਸੀਂ ਨਾਮ ਜਪਦੇ ਹਾਂ ਤੇ ਸਾਡੇ ਸਿਰ ਤੋਂ ਦੁੱਖਾਂ ਦਾ ਭਾਰ ਉਤਰਨ ਲੱਗ ਪੈਂਦਾ ਹੈ। ਸਤਿਗੁਰੂ ਜੀ ਕਹਿੰਦੇ ਕੋਟ ਦੁਖਿਅੰ ਅਨਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਹਰ ਨਾਮ ਨਾਨਕ ਜੈਸੇ ਪਾਵ ਕਾਸ਼ਟ ਭਸਮੰ ਕਰੋਤ। ਇੱਕ ਨਾਮ ਵਿੱਚ ਹੀ ਪਾਵਰ ਹੈ, ਜਿਵੇਂ ਲੱਕੜਾਂ ਦੇ ਢੇਰ ਨੂੰ ਅੱਗ ਦੀ ਚੰਗਿਆਰੀ ਸਾੜ ਕੇ ਸਵਾਹ ਕਰ ਦਿੰਦੀ ਹੈ, ਕਰੋੜਾਂ ਦੁੱਖ ਹੋਣ, ਇਸੇ ਤਰ੍ਹਾਂ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅਨਕ ਹੱਤਿਆਂ ਦਾ ਭਾਰ ਸਿਰ ਤੇ ਹੋਵੇ, ਜਨਮ ਦਰਿਦਰਤਾ ਵਿੱਚ ਹੋਵੇ, ਬੜਾ ਭਿਆਨਕ ਸਮਾਂ ਬਣਿਆ ਹੋਵੇ, ਦੁੱਖਾਂ ਵਿੱਚ ਫਸਿਆ ਹੋਵੇ, ਤੇ ਸਤਿਗੁਰੂ ਜੀ ਕਹਿੰਦੇ ਇਹਨੂੰ ਮਿਟਣ ਵਾਸਤੇ, ਇਹਨੂੰ ਖਤਮ ਕਰਨ ਵਾਸਤੇ ਥੋੜਾ ਜਿਹਾ ਸਮਾਂ ਲੱਗਦਾ ਬਸ।
ਕਿਵੇਂ? ਇੱਕ ਪਰਮੇਸ਼ਰ ਦੇ ਨਾਮ ਦਾ ਸਹਾਰਾ ਲੈ। ਕਹਿੰਦੇ ਜਿਵੇਂ ਅੱਗ ਲੱਕੜਾਂ ਦੇ ਢੇਰ ਨੂੰ ਸਾੜ ਕੇ ਸਵਾਹ ਕਰਨ ਲੱਗੀ ਮਿੰਟ ਮਾਰਦੀ ਹੈ ਨਾ, ਇੱਕ ਨਿੱਕੀ ਜਿਹੀ ਚਿੰਗਿਆਰੀ ਲਾ ਦਿਓ ਇੱਕ ਪਾਸੇ, ਆ ਲੱਕੜਾਂ ਦਾ ਢੇਰ ਜਿਹੜਾ ਸੜ ਕੇ ਸਵਾਹ ਹੋ ਜਾਂਦਾ। ਇਸੇ ਤਰ੍ਹਾਂ ਤੇਰੇ ਕਿੰਨੇ ਹੀ ਦੁੱਖ ਹੋਣ, ਪਾਪ ਹੋਣ, ਮਾੜੇ ਕਰਮ ਹੋਣ, ਬਹਿ ਕੇ ਪਿਆਰ ਨਾਲ ਨਾਮ ਜਪ, ਗੁਰੂ ਦੇ ਨਾਮ ਦਾ ਸਹਾਰਾ ਲੈ, ਸਾਰੇ ਹੀ ਖਤਮ ਹੋ ਜਾਣੇ, ਸੜ ਜਾਣੇ ਆ, ਲੇਖਾ ਨਹੀਂ ਦੇਣਾ ਪੈਣਾ ਫਿਰ ਉਹਨਾਂ ਦੁੱਖਾਂ ਦਾ। ਇਹ ਨਹੀਂ ਵੀ ਅਸੀਂ ਪਾਪ ਵੀ ਕਰੀ ਜਾਈਏ ਤੇ ਫਿਰ ਨਾਮ ਜਪ ਲਈਏ ਜੀ, ਪਿਛਲੇ ਤਾਂ ਹੁਣ ਖਤਮ ਹੋ ਗਏ ਤੇ ਅੱਗੇ ਹੋਰ ਕਰ ਲਓ ਤੇ ਫਿਰ ਅੱਗੇ ਹੋਰ ਨਾਮ ਜਪ ਲਾਂਗੇ। ਨਹੀਂ, ਸਤਿਗੁਰੂ ਜੀ ਕਹਿੰਦੇ ਅੱਗੇ ਤੋਂ ਤੌਬਾ ਕਰ, ਹੱਥ ਜੋੜ ਕੇ ਅਰਦਾਸ ਕਰ, ਸਤਿਗੁਰੂ ਜੀ ਅੱਗੇ ਤੋਂ ਮੈਂ ਇਹਨਾਂ ਮਾੜੇ ਕਰਮਾਂ ਵਾਲੇ ਪਾਸੇ ਨਹੀਂ ਜਾਂਦਾ, ਇੱਕ ਵਾਰ ਬਖਸ਼ ਲੈ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਸਤਿਗੁਰੂ ਜੀ ਹੁਣ ਬਖਸ਼ ਲੈ, ਕਿਰਪਾ ਕਰ ਦੇ ਇੱਕ ਵਾਰ, ਫੇਰ ਮੈਂ ਕਦੇ ਐਸੇ ਮਾੜੇ ਕਰਮ ਨਹੀਂ ਕਰਦਾ ਜਿਹੜੇ ਤੈਨੂੰ ਚੰਗੇ ਨਾ ਲੱਗਣ। ਸਤਿਗੁਰੂ ਨੂੰ ਜਦੋਂ ਤੂੰ ਵੈਦ ਬਣਾ ਲਿਆ ਨਾ, ਸਤਿਗੁਰੂ ਜੀ ਕਹਿੰਦੇ ਫੇਰ ਕਿਰਪਾ ਹੋ ਜਾਣੀ ਹੈ, ਜਨਮਾਂ ਜਨਮਾਂ ਦੇ ਦੁੱਖ ਕੱਟੇ ਜਾਣੇ ਆ। ਨਿਵਾਰੇ ਦਾ ਅਰਥ ਆ ਉਹਨੇ ਦੂਰ ਕਰ ਦੇਣੇ ਆ। ਸੂਕਾ ਮਨ ਸਾਧਾਰੈ, ਸੂਕਾ ਦਾ ਅਰਥ ਆ ਸੁੱਕਿਆ ਹੋਇਆ ਮਨ। ਸਾਡੇ ਮਨ ਵਿੱਚ ਸੋਕਾ ਪਿਆ ਹੋਇਆ ਨਾ, ਹਰਿਆ ਭਰਿਆ ਤਾਂ ਨਹੀਂ, ਜਿਹਨੂੰ ਵੀ ਫਰੋਲ ਲਓ ਦੁੱਖਾਂ ਨਾਲ ਭਰਿਆ ਹੋਇਆ ਮਨ, ਸੁੱਕਿਆ ਪਿਆ ਮਨ। ਭਾਵੇਂ ਬਾਹਰੋਂ ਦੇਖਣ ਨੂੰ ਬਹੁਤ ਸਰੀਰ ਤੇ ਬਹੁਤ ਸੁੰਦਰ ਕੱਪੜੇ ਪਹਿਨੇ ਆ, ਹੱਸਦਾ ਵੀ ਬਹੁਤ ਹੈ, ਬਾਗੋ ਬਾਗ ਹੈ, ਸੋਹਣੇ ਘਰ ਵਿੱਚ ਰਹਿੰਦਾ ਹੈ, ਪਰ ਅੰਦਰ ਦੀ ਹਾਲਤ ਤਾਂ ਗੁਰੂ ਜੀ ਦੱਸਦੇ ਆ ਨਾ, ਗੁਰੂ ਸਾਹਿਬ ਦੱਸਦੇ ਵੀ ਅੰਦਰ ਦੀ ਹਾਲਤ ਕੀ ਹੈ ਤੇਰੀ। ਚੰਗਾ ਤਾਂ ਅਸੀਂ ਅੰਦਰ ਨੂੰ ਕਰਨਾ ਨਾ, ਖੁਸ਼ ਤਾਂ ਅਸੀਂ ਮਨ ਕਰਕੇ ਹੋਣਾ, ਤਨ ਕਰਕੇ ਜਿੰਨਾ ਮਰਜ਼ੀ ਹੱਸੀ ਜਾਓ, ਪਰ ਅੰਦਰੋਂ ਹੀ ਜੇ ਦੁਖੀ ਆ ਤੇ ਫਿਰ ਮੂੰਹ ਤਾਂ ਹੱਸ- ਹੱਸਿਆ ਜਿਹੜਾ ਕੋਈ ਫਾਇਦਾ ਨਹੀਂ, ਕਿਸੇ ਕੰਮ ਦਾ ਨਹੀਂ, ਇਹ ਤਾਂ ਲੋਕ ਵਿਖਾਵੇ ਵਾਸਤੇ ਹੱਸਦਾ ਬੰਦਾ। ਸਤਿਗੁਰੂ ਜੀ ਕਹਿੰਦੇ Gurbani, ਗੁਰੂ ਦਾ ਨਾਮ ਤੈਨੂੰ ਅੰਦਰ ਦੀ ਸ਼ਾਂਤੀ, ਅੰਦਰ ਦੀ ਖੁਸ਼ੀ ਦਿੰਦਾ ਹੈ। ਸਤਿਗੁਰੂ ਦਾ ਬਚਨ ਆ ਨਾ, ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਨਾਮ ਨਾਲ ਜੁੜਦੇ ਆ ਨਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵੋ ਪੜੋ ਸੁਣੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਾਨੂੰ ਅੰਦਰ ਦੀ ਸ਼ਾਂਤੀ ਮਿਲਦੀ ਹੈ, ਅੰਦਰ ਦਾ ਆਨੰਦ ਮਿਲਦਾ ਹੈ, ਅੰਦਰ ਦੀ ਖੁਸ਼ੀ ਮਿਲਦੀ ਹੈ। ਜਿਹੜਾ ਮਨ ਸਾਡਾ ਸੁੱਕਿਆ ਪਿਆ ਨਾ, ਉਹ ਸਤਿਗੁਰੂ ਜੀ ਕਹਿੰਦੇ ਸਾਧਾਰੈ, ਇਹਨੂੰ ਨਾਮ ਦਾ ਸਹਾਰਾ ਜਦੋਂ ਮਿਲਦੇ ਤੇ ਮਨ ਫਿਰ ਹਰਿਆ ਭਰਿਆ ਹੁੰਦਾ ਹੈ। ਸੂਕਾ ਮਨ ਸਾਧਾਰੈ, ਸਤਿਗੁਰੂ ਜੀ ਕਹਿੰਦੇ ਇਹਨੂੰ ਨਾਮ ਦਾ ਸਹਾਰਾ ਮਿਲ ਜੇ ਤੇ ਫਿਰ ਇਹ ਇਹ ਮਨ ਹਰਿਆ ਭਰਿਆ ਸ਼ਾਂਤੀ ਵਿੱਚ ਖੁਸ਼ ਰਹਿਣ ਲੱਗ ਪੈਂਦਾ। ਮਨ ਰਵੇ ਜਿੱਥੇ ਮਰਜੀ, ਭਾਵੇਂ ਮਹਿਲਾਂ ਵਿੱਚ ਰਵੇ, ਭਾਵੇਂ ਕੁੱਲੀ ਵਿੱਚ ਰਵੇ, ਅੰਦਰ ਕਰਕੇ ਇਹ ਖੁਸ਼ ਹੋਣਾ ਚਾਹੀਦਾ। ਸਤਿਗੁਰੂ ਜੀ ਕਹਿੰਦੇ ਜਦੋਂ ਅੰਦਰੋਂ ਖੁਸ਼ ਹੋਵੇ ਫਿਰ ਇਹ ਝੁੱਗੀ 'ਚ ਬੈਠਾ ਵੀ ਬਾਗੋ ਬਾਗ ਹੁੰਦਾ ਹੈ। ਜੇ ਅੰਦਰੋਂ ਹੀ ਅਸ਼ਾਂਤੀ ਪਈ ਹੈ, ਜੇ ਅੰਦਰ ਹੀ ਆਨੰਦ ਨਹੀਂ, ਫਿਰ ਇਹ ਭਾਵੇਂ ਕਿਤੇ ਵੀ ਬਹਿ ਜਾਵੇ, ਸਤਿਗੁਰੂ ਜੀ ਕਹਿੰਦੇ ਸੁਖੀ ਨਹੀਂ ਹੋ ਸਕਦਾ। ਸੁਖੀ ਕਰਦੀ ਸਤਿਗੁਰੂ ਦੀ ਬਾਣੀ, ਸਤਿਗੁਰੂ ਦਾ ਨਾਮ। ਗੁਰੂ ਜਿਨ੍ਹਾਂ ਦੇ ਅੰਦਰ ਵਸ ਗਿਆ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਮਨ ਹਰੇ ਭਰੇ ਹੋ ਗਏ। ਅੱਗੇ ਕਹਿੰਦੇ ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਦਰਸ਼ਨ ਭੇਟਤ, ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਦਾ ਦਰਸ਼ਨ ਮਿਲ ਗਿਆ ਨਾ, ਭੇਟ ਦਾ ਅਰਥ ਹੈ ਮਿਲਦਿਆਂ ਸਾਰ, ਪ੍ਰਾਪਤ ਹੁੰਦਿਆਂ ਸਾਰ, ਗੁਰੂ ਦਾ ਦਰਸ਼ਨ ਮਿਲਦਿਆਂ ਸਾਰ ਅੰਦਰ ਤੂੰ ਆਪਣੇ ਗੁਰੂ ਨੂੰ ਵਸਾ, ਨਿਹਾਲ ਹੋ ਜਾਵੇਂਗਾ। ਹਰ ਕਾ ਨਾਮ ਵਿਚਾਰੈ। ਸਤਿਗੁਰੂ ਜੀ ਕਹਿੰਦੇ ਆਪਣੇ ਸੋਚ ਮੰਡਲ ਵਿੱਚ ਜਿੱਥੇ ਤੇਰੀਆਂ ਸੋਚਾਂ ਚੱਲਦੀਆਂ ਨਾ, ਚੰਗੀਆਂ ਜਾਂ ਮਾੜੀਆਂ, ਉੱਥੇ ਗੁਰੂ ਦੀ ਸੋਚ ਵਸਾ ਲੈ। ਆਪਣੇ ਸੋਚ ਮੰਡਲ ਵਿੱਚ ਆਪਣੇ ਗੁਰੂ ਨੂੰ ਵਸਾ ਲੈ, ਗੁਰੂ ਦਾ ਨਾਮ ਵਸਾ ਲੈ, ਤੈਨੂੰ ਆਨੰਦ ਆਉਣ ਲੱਗ ਪੈਣਾ। ਅੱਗੇ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ। ਸਤਿਗੁਰੂ ਜੀ ਕਹਿੰਦੇ ਆ ਗੁਰੂ ਪੰਚਮ ਪਾਤਸ਼ਾਹ ਜੀ ਆਪਣਾ ਵੈਦ, ਵੈਦ ਕਹਿੰਦੇ ਹਕੀਮ ਨੂੰ, ਜਿਵੇਂ ਅੱਜ ਡਾਕਟਰ ਹੈ। ਸਤਿਗੁਰੂ ਜੀ ਕਹਿੰਦੇ ਆਪਣਾ ਵੈਦ ਗੁਰੂ ਨੂੰ ਬਣਾ ਲੈ, ਪਰਮੇਸ਼ਰ ਨੂੰ ਬਣਾ ਲੈ, ਪਰਮਾਤਮਾ ਨੂੰ ਬਣਾ ਲੈ। ਜਿਨ੍ਹਾਂ ਦਾ ਉਹ ਵੈਦ ਬਣ ਗਿਆ ਨਾ, ਕਹਿੰਦੇ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ ਰਹਾਉ। ਸਤਿਗੁਰੂ ਜੀ ਕਹਿੰਦੇ ਵੈਦ ਹਕੀਮ ਕੀ ਦਿੰਦਾ? ਔਖਦ, ਦਵਾਈ। ਜਦੋਂ ਅਸੀਂ ਵੈਦ ਹਕੀਮ ਕੋਲੇ ਜਾਂਦੇ ਹਾਂ, ਦੁੱਖ ਦੱਸਦੇ ਹਾਂ, ਫਿਰ ਉਹ ਦਵਾਈ ਦਿੰਦਾ। ਪਹਿਲਾਂ ਦੁੱਖ ਨੂੰ ਦੇਖਦਾ ਹੈ ਵੀ ਕਿਹੋ ਜਿਹਾ ਇਹਦਾ ਦੁੱਖ ਹੈ। ਹੁਣ ਵੈਦ ਹਕੀਮ ਕੋਲੇ ਜਾ ਕੇ ਅਸੀਂ ਦੱਸਦੇ ਹਾਂ ਨਾ ਮੇਰਾ ਸਿਰ ਦੁਖਦਾ ਹੈ, ਜਾਂ ਮੇਰਾ ਪੇਟ ਦੁਖਦਾ, ਜਾਂ ਮੇਰੀਆਂ ਲੱਤਾਂ ਦੁਖਦੀਆਂ, ਜਾਂ ਅੱਖਾਂ ਦੁਖਦੀਆਂ, ਉਹ ਫਿਰ ਉਸ ਹਿਸਾਬ ਨਾਲ ਦਵਾਈ ਦਿੰਦਾ ਹੈ। ਸਿਰ ਦੁਖਦਾ ਤਾਂ ਸਿਰ ਦੁਖਦੇ ਦੀ ਦਵਾਈ, ਲੱਤਾਂ ਦੁਖਦੀਆਂ ਤਾਂ ਉਹ ਉਸ ਹਿਸਾਬ ਦੀ ਦਵਾਈ, ਪੇਟ ਦੁਖਦਾ ਤਾਂ ਪੇਟ ਦੀ ਦਵਾਈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਵੀ ਆਪਣਾ ਵੈਦ ਗੁਰੂ ਨੂੰ ਬਣਾ ਲੈ ਤੇ ਆਪਣੇ ਗੁਰੂ ਨੂੰ ਦੁੱਖ ਦੱਸਿਆ ਕਰ। ਹਾਂ, ਦੁਨਿਆਵੀ ਵੈਦਾਂ ਨੂੰ ਤਾਂ ਦੱਸਣਾ ਪੈਂਦਾ ਵੀ ਮੇਰਾ ਸਿਰ ਦੁਖਦਾ ਹੈ ਜਾਂ ਪੇਟ ਦੁਖਦਾ ਹੈ। ਗੁਰੂ ਕੋਲ ਆ ਕੇ ਜਦੋਂ ਤੂੰ ਹੱਥ ਜੋੜ ਕੇ ਨਿਮਰਤਾ ਸਹਿਤ ਝੁਕ ਗਿਆ ਨਾ, ਤੇ ਗੁਰੂ ਨੇ ਆਪੇ ਹੀ ਤੇਰੇ ਅੰਦਰ ਦੀ ਪੀੜ ਸਮਝ ਲੈਣੀ ਹੈ ਵੀ ਇਹਨੂੰ ਕੀ ਦੁੱਖ ਹੈ। ਐਸਾ ਹੈ ਵੈਦ ਸੰਸਾਰ ਤੇ ਕੋਈ? ਐਸਾ ਡਾਕਟਰ ਹੈ ਕੋਈ ਜਿਹਦੇ ਕੋਲ ਜਾ ਕੇ ਬੈਠੀਏ ਤੇ ਉਹ ਸਾਰੀ ਸਾਡੀ ਅੰਦਰ ਦੀ ਪੀੜ, ਅੰਦਰ ਦਾ ਦਰਦ ਸਮਝ ਲਵੇ? ਕੋਈ ਨਹੀਂ ਹੈ। ਦੱਸਣਾ ਪੈਂਦਾ ਸਭ ਨੂੰ ਵੀ ਮੈਨੂੰ ਆਹ ਦੁੱਖ ਹੈ, ਪਰ ਇੱਕ ਗੁਰੂ ਹੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਕੋਲ ਆ ਕੇ ਚੁੱਪ ਕਰਕੇ ਬਹਿ ਜਾ ਬਸ। ਜਦੋਂ ਤੂੰ ਘਰੋਂ ਤੁਰਿਆ ਨਾ ਤੇ ਉਦੋਂ ਹੀ ਗੁਰੂ ਨੇ ਸਾਰੀਆਂ ਤੇਰੀਆਂ ਭਾਵਨਾਵਾਂ ਸਮਝ ਲੈਣੀਆਂ। ਸਤਿਗੁਰੂ ਜੀ ਤਾਂ ਇੱਥੋਂ ਤੱਕ ਕਹਿੰਦੇ ਘਰੋਂ ਤੂੰ ਤੁਰੇਂਗਾ ਹੀ ਤਾਂ ਜੇ ਉਹ ਚਾਹੂਗਾ ਤਾਂ।
ਜੋ ਤੈਨੂੰ ਸੱਦੂਗਾ ਤਾਂ। ਇਸ ਕਰਕੇ ਐਸਾ ਵੈਦ ਬਣਾ ਜਿਹੜਾ ਅੰਦਰ ਦੀਆਂ ਜਾਣਦਾ, ਜਿਹੜੇ ਅੰਦਰ ਦੇ ਦੁੱਖ ਜਾਣਦਾ ਤੇ ਉਹਨੂੰ ਕੱਟਣ ਵੀ ਜਾਣਦਾ ਹੈ, ਸਾਰੇ ਦੁੱਖ ਮੇਟਣ ਜਾਣਦਾ। ਹਰ ਹਰ ਨਾਮ, ਉਹਨੇ ਤੈਨੂੰ ਹਰੀ ਹਰੀ ਨਾਮ ਦੀ ਦਵਾਈ ਦੇਣੀ ਹੈ। ਪਰਮੇਸ਼ਰ ਦਾ ਨਾਮ ਤੇਰੇ ਅੰਦਰ ਟਿਕਾ ਦੇਣਾ ਹੈ। ਸਤਿਗੁਰੂ ਜੀ ਕਹਿੰਦੇ ਜਿਹਨੇ ਹਰੀ ਦੇ ਨਾਮ ਦੀ ਦਵਾਈ ਖਾਧੀ ਹੈ, ਇਸ ਮੂੰਹ ਨਾਲ, ਇਸ ਰਸਨਾ ਨਾਲ, ਹਰ ਹਰ ਨਾਮ ਔਖਦ ਮੁਖ ਦੇਵੈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਇਹ ਦਵਾਈ ਖਾ ਲਈ ਨਾ, ਪਰਮੇਸ਼ਰ ਦੇ ਨਾਮ ਦੀ ਆਪਣੀ ਜੀਭ ਨਾਲ ਜਪ ਲਿਆ ਜਿਨ੍ਹਾਂ ਨੇ ਨਾਮ, ਸਤਿਗੁਰੂ ਜੀ ਕਹਿੰਦੇ ਦੁਨੀਆ ਦੇ ਦੁੱਖ ਤਾਂ ਕਿਹੜੀ ਗੱਲ ਹੈ, ਉਹਨੇ ਤਾਂ ਜਮਾਂ ਵਾਲਾ ਦੁੱਖ ਵੀ ਕੱਟ ਕੇ ਪਰੇ ਮਾਰਨਾ। ਕਾਟੈ ਜਮ ਕੀ ਫੰਦਾ, ਸਭ ਤੋਂ ਵੱਡਾ ਦੁੱਖ ਹੈ ਜਮਾਂ ਵਾਲਾ, ਕਿਸੇ ਤੋਂ ਕੱਟਿਆ ਨਹੀਂ ਜਾਂਦਾ। ਗੁਰੂ ਸਮਰੱਥ ਹੈ, ਗੁਰੂ ਕੱਟਣ ਦੇ ਪਾਵਰ ਰੱਖਦਾ ਕੱਟਣ ਦੀ ਗੁਰੂ। ਜਦੋਂ ਅਸੀਂ ਨਾਮ ਜਪਦਾ ਜਪਦੇ ਹਾਂ ਨਾ, ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਹਿ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਦੂਤ ਵੀ ਨੇੜੇ ਨਹੀਂ ਆਉਂਦੇ ਜਦੋਂ ਅਸੀਂ ਸਿਮਰਨ ਕਰਦੇ ਹਾਂ, ਜਦੋਂ ਇਹ ਨਾਮ ਦੀ ਦਵਾਈ ਚੱਖਦੇ ਹਾਂ। ਅੱਗੇ ਉਚਾਰਨ ਕਰਦੇ ਹਨ, ਸਮਰੱਥ ਪੁਰਖ ਪੂਰਨ ਵਿਦਾਤੇ ਆਪੇ ਕਰਣਹਾਰਾ। ਸਮਰੱਥ ਕਿਹਨੂੰ ਕਹਿੰਦੇ ਆ? ਜਿਹੜਾ ਸਭ ਤਾਕਤਾਂ ਦਾ ਮਾਲਕ ਹੋਵੇ, ਕੋਈ ਵੀ ਐਸੀ ਪਾਵਰ ਨਾ ਪਾਵਰ ਜਿਹੜੀ ਉਹਦੇ ਵਿੱਚ ਨਾ ਹੋਵੇ, ਸਾਰੀਆਂ ਪਾਵਰਾਂ ਦਾ ਮਾਲਕ, ਉਹਨੂੰ ਸਮਰੱਥ ਕਹਿੰਦੇ ਵੀ ਸਮਰੱਥ। ਸਮਰੱਥ ਸਾਰੀਆਂ ਪਾਵਰਾਂ ਦਾ ਮਾਲਕ। ਸਮਰੱਥ ਪੁਰਖ ਸਰਬ ਵਿਆਪਕ ਪਰਮੇਸ਼ਰ, ਸਾਰੀਆਂ ਥਾਵਾਂ ਤੇ ਵਸਣ ਵਾਲਾ। ਸਮਰੱਥ ਪੁਰਖ ਪੂਰਨ, ਸਾਰਿਆਂ ਪਾਸਿਆਂ ਤੋਂ ਪੂਰਨ ਭਰਪੂਰ। ਵਿਦਾਤੇ ਦਾ ਅਰਥ ਹੈ ਸਿਰਜਣਹਾਰ, ਸਾਰੇ ਸੰਸਾਰ ਨੂੰ ਬਣਾਉਣ ਵਾਲਾ, ਆਪ ਹੀ ਕਰਨ ਕਰਾਉਣ ਵਾਲਾ ਸਭ ਕੁਝ। ਸਤਿਗੁਰੂ ਜੀ ਕਹਿੰਦੇ ਤੂੰ ਆਪਣੇ ਗੁਰੂ ਦੇ ਮੂਹਰੇ ਇਸ ਤਰ੍ਹਾਂ ਅਰਦਾਸ ਕਰਿਆ ਕਰ ਕਿ ਹੇ ਸਭ ਤਾਕਤਾਂ ਦੇ ਮਾਲਕ ਵਾਹਿਗੁਰੂ ਜੀ, ਹੇ ਸਰਬ ਵਿਆਪਕ ਪਰਮੇਸ਼ਰ, ਹੇ ਭਰਪੂਰ, ਹੇ ਸਭ ਜੀਵਾਂ ਦੇ ਪੈਦਾ ਕਰਨ ਵਾਲੇ ਵਾਹਿਗੁਰੂ ਜੀ, ਤੂੰ ਆਪ ਹੀ ਗੁਰੂ ਨੂੰ ਵੈਦ ਬਣਾ ਕੇ ਸਾਡੇ ਜੀਵਨ ਵਿੱਚ ਕਿਰਪਾ ਕਰਕੇ ਸਾਨੂੰ ਗੁਰੂ ਦੀ ਦਾਤ ਬਖਸ਼ ਦੇ, ਰਹਿਮਤ ਕਰ, ਗੁਰੂ ਮਿਲਾ ਦੇ ਐਸਾ ਜਿਹੜਾ ਤੇਰੇ ਨਾਲ ਜੋੜ ਦੇਵੇ, ਜਿਹੜਾ ਸਾਰੇ ਦੁੱਖ ਕੱਟ ਦੇਵੇ। ਕਿਰਪਾ ਕਰ ਸਾਨੂੰ ਗੁਰੂ ਦੇ ਚਰਨਾਂ ਵਿੱਚ ਜੋੜ ਲੈ ਮਾਲਕ ਜੀ। ਸਤਿਗੁਰੂ ਜੀ ਕਹਿੰਦੇ ਜਦੋਂ ਕੋਈ ਇਸ ਤਰ੍ਹਾਂ ਅਰਦਾਸ ਬੇਨਤੀ ਕਰਦਾ ਤੇ ਫਿਰ ਰਹਿਮਤ ਹੁੰਦੀ। ਆਪਣਾ ਦਾਸ ਹਰਿ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਸੇਵਕਾਂ ਨੂੰ ਉਹ ਆਪ ਹੀ ਕਿਰਪਾ ਕਰਕੇ ਐਸਾ ਵੈਦ ਮਿਲਾਉਂਦਾ ਹੈ ਐਸੀ ਕਿਰਪਾ ਕਰਦਾ, ਗੁਰੂ ਨਾਲ ਮਿਲਾਪ ਕਰਾ ਦਿੰਦਾ ਹੈ। ਤੇ ਜਿਨ੍ਹਾਂ ਨੂੰ ਗੁਰੂ ਮਿਲ ਪਿਆ ਤੇ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਅਕਾਲ ਪੁਰਖ ਪਰਮੇਸ਼ਰ ਮਿਲ ਜਾਂਦਾ ਹੈ। ਤੇ ਕਲਯੁਗ ਦੇ ਤਾਰਨਹਾਰ ਗੁਰੂ ਕੌਣ ਹੈ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ ਬਣਾ ਲਿਆ, ਉਹਨਾਂ ਨੂੰ ਕਿਸੇ ਹੋਰ ਨੂੰ ਗੁਰੂ ਬਣਾਉਣ ਦੀ ਲੋੜ ਨਹੀਂ, ਉਹਨਾਂ ਨੂੰ ਕਿਤੇ ਕਿਸੇ ਕੋਲ ਜਾ ਕੇ ਕਹਿਣ ਦੀ ਲੋੜ ਨਹੀਂ, ਆਪਣੇ ਗੁਰੂ ਕੋਲ ਆ ਕੇ ਕਹਿ ਦਿਆ ਕਰ, ਸਤਿਗੁਰੂ ਮੈਨੂੰ ਆਹ ਦੁੱਖ ਹੈ, ਸਤਿਗੁਰੂ ਆਹ ਕਿਰਪਾ ਕਰੋ, ਰਹਿਮਤ ਕਰੋ, ਮੈਨੂੰ ਆਹ ਦਾਤ ਚਾਹੀਦੀ ਹੈ। ਪਿਆਰ ਨਾਲ ਭਾਵਨਾ ਨਾਲ ਆ ਕੇ ਅਰਦਾਸ ਬੇਨਤੀ ਕਰਿਆ ਕਰ। ਜਿਨ੍ਹਾਂ ਨੇ ਆਪਣਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਣਾ ਲਿਆ, ਉਹਨਾਂ ਤੇ ਫਿਰ ਰਹਿਮਤਾਂ ਹੁੰਦੀਆਂ, ਬਰਕਤਾਂ ਹੁੰਦੀਆਂ। ਆਪਣੇ ਦਾਸਾਂ ਦੀ ਆਪ ਗੁਰੂ ਲਾਜ ਰੱਖਦਾ। ਆਪਣੇ ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਆਧਾਰਾ ਦਾ ਅਰਥ ਹੈ ਆਸਰਾ। ਸਤਿਗੁਰੂ ਜੀ ਕਹਿੰਦੇ ਤੂੰ ਨਾਮ ਦਾ ਆਸਰਾ ਲੈ, ਤੇਰਾ ਮਨ ਵੀ ਸੁਖੀ ਹੋ ਜਾਣਾ, ਜਨਮਾਂ ਜਨਮਾਂ ਦੇ ਦੁੱਖ ਵੀ ਉਤਰ ਜਾਣੇ ਆ। ਜਦੋਂ ਤੂੰ ਅੰਦਰ ਵਸਾਵੇਂਗਾ, ਓਟ ਆਸਰਾ ਲਵੇਂਗਾ, ਸਾਰੇ ਰੋਗ ਕੱਟੇ ਜਾਣੇ ਆ, ਕਿਉਂਕਿ ਵੈਦ ਆਪਣਾ ਗੁਰੂ ਨੂੰ ਬਣਾ ਲਿਆ ਜਿਨ੍ਹਾਂ ਨੇ, ਉਹਨਾਂ ਦੇ ਸਾਰੇ ਰੋਗ ਕੱਟੇ ਜਾਂਦੇ। ਜਿਨ੍ਹਾਂ ਨੇ ਹਰੀ ਹਰੀ ਨਾਮ ਦੀ ਦਵਾਈ ਖਾਧੀ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਨਾਂ ਤੇ ਬਖਸ਼ਿਸ਼ਾਂ ਹੁੰਦੀਆਂ, ਕਿਰਪਾ ਹੁੰਦੀਆਂ। ਜਿਨ੍ਹਾਂ ਨੇ ਨਾਮ ਜਪਿਆ, ਨਾਮ ਕਿਹਦਾ ਜਪਣਾ? ਸਮਰੱਥ ਗੁਰੂ ਦਾ, ਜਿਹੜਾ ਸਾਰੀਆਂ ਪਾਵਰਾਂ ਦਾ ਮਾਲਕ ਹੈ, ਉਹ ਫਿਰ ਆਪਣੇ ਦਾਸਾਂ ਦੀ ਆਪ ਲਾਜ ਰੱਖਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਵਿੱਚ ਪਰਮੇਸ਼ਰ ਵਸਦਾ ਹੈ। ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।